ਹਾਂਜੀ, ਅਸੀਂ ਇੱਥੇ ਕਈ ਵਾਰੀ ਵੇਖਿਆ ਜੀ, ਇੱਥੇ ਜਦੋਂ ਗੱਡੀ ਵੱਜਦੀ ਸਿੱਧੀ ਡਿਵਾਈਡਰ ਦੇ ਵਿੱਚ ਆ ਕੇ ਵੱਜਦੀ ਹੈ। ਹਾਂਜੀ, ਜਾਂ ਤਾਂ ਡਿਵਾਈਡਰ ਹਟਾਇਆ ਜਾਏ ਜਾਂ ਗੌਰਮੈਂਟ ਵੱਲੋਂ ਇੱਥੇ ਲਾਈਟਾਂ ਲਾਈਆਂ ਜਾਣ ਤੇ ਜਿਹੜਾ ਜਾਂ ਪਿੱਛੇ ਬੈਰੀਕੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ, ਲੈ ਜੀ ਇੱਥੇ ਅੱਗੇ ਡਿਵਾਈਡਰ ਲੱਗਾ ਆ।
ਕਾਫੀ ਨੁਕਸਾਨ।
ਹਾਂਜੀ, ਹਰ ਇੱਕ ਬੰਦਾ ਨੁਕਸਾਨ
ਹੁੰਦਾ ਵਾ। ਤੁਸੀਂ ਇੱਥੇ ਲਾਗੇ ਰਹਿੰਦੇ, ਕਦੀ ਜਾ ਕੇ ਜਾਂ ਕਮੇਟੀ ਘਰ ਜਾਂ ਹੋਰ ਕਿਸੇ ਅਧਿਕਾਰੀ ਨੂੰ ਨਹੀਂ ਕਿਹਾ ਵੀ ਇੱਥੇ ਇਹਦਾ?
ਕਈ ਵਾਰੀ ਇਹਨਾਂ ਨੂੰ ਕਿਹਾ ਹੈ ਇੱਥੇ ਡਿਵਾਈਡਰ ਹਟਾਇਆ ਜਾਏ, ਨਹੀਂ ਹਟਾ ਸਕਦੇ। ਕੋਈ ਨਹੀਂ ਇੱਥੋਂ ਹਟਾਉਂਦੇ, ਨਾ ਇੱਥੇ ਲਾਈਟਾਂ ਜਗਦੀਆਂ ਨੇ, ਸਾਰੀ ਲਾਈਟ ਕਿਸੇ ਕੋਈ ਲਾਈਟ ਨਹੀਂ ਜਗਦੀ ਇੱਥੋਂ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ।
ਕਮੇਟੀ ਵਾਲੇ ਪੈਸੇ ਪਾਉਂਦੇ ਸੀ ਕਹਿੰਦੇ।
ਬਹੁਤ ਜੀ ਬਹੁਤ। ਇਹਦੇ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਕਦੀ ਕਾਰ ਵੱਜ ਜਾਂਦੀ, ਕਦੀ ਕੁਛ ਵੱਜ ਜਾਂਦਾ, ਲੋਕਾਂ ਦੀ ਸੱਟਾਂ ਪੇਟਾਂ ਬਹੁਤ ਲੱਗਦੀਆਂ। ਡਿਵਾਈਡਰ ਦਾ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ, ਕੋਈ ਬੋਰਡ ਨਹੀਂ ਆ ਉੱਤੇ, ਕੋਈ ਲਾਈਟ ਨਹੀਂ, ਕੁਛ ਨਹੀਂ ਆ। ਇਹਦਾ ਕੁਝ ਹੱਲ ਹੋਣਾ ਚਾਹੀਦਾ ਵਾ, ਕਮੇਟੀ ਵੱਲੋਂ ਹੋਣਾ ਚਾਹੀਦਾ ਜਾਂ PWD ਵੱਲੋਂ ਹੋਣਾ ਚਾਹੀਦਾ। ਬਹੁਤ ਨੁਕਸਾਨ ਹੁੰਦਾ ਲੋਕਾਂ ਦਾ। ਰਾਤੀ ਵੀ 3:30 ਵਜੇ ਗੱਡੀ ਵੱਜੀ ਆ, ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਗੱਡੀ ਵਾਲਿਆਂ ਦਾ ਵੀ। ਸਿਰਫ ਇਹ ਡਿਵਾਈਡਰ ਦੇ ਕਾਰਨ ਹੀ ਹੋਇਆ ਜੀ। ਡਿਵਾਈਡਰ ਤੋਂ ਹਟਣਾ ਚਾਹੀਦਾ ਜਾਂ ਇਹ ਡਿਵਾਈਡਰ ਦਾ ਕਰਕੇ ਬਹੁਤ ਨੁਕਸਾਨ ਹੁੰਦੇ। ਚੌਥੇ ਪੰਜਵੇਂ ਦਿਨ ਕੋਈ ਕਾਰ ਕੋਈ ਨਾ ਕੋਈ ਵੱਜੀ ਰਹਿੰਦੀ ਇਸ ਜਗ੍ਹਾ ਤੇ। ਇਹਦਾ ਕੋਈ ਜਾਂ ਬੋਰਡ ਲਾਉਣਾ ਚਾਹੀਦਾ ਜਾਂ ਇਹਨੂੰ ਹਟਾਉਣਾ ਚਾਹੀਦਾ ਵਾ, ਜਿੱਦਾਂ ਬਟਾਲਾ ਰੋਡ ਤੋਂ ਹਟਿਆ ਵਾ।